ਕੀ ਨਾਂ ਦਾ ਰਜੇ ਕਿਹੜਾ ਪਿੰਡ ਆ ਜੰਦੂ ਸੁਜਾ ਕੀ ਵਕਾਏ ਨੇ ਸਾਡੇ ਬੱਚੇ ਆਏ ਪੇੜਾਂ ਹਲ ਕੇਟਣ ਵਾਸਤੇ ਬਾਅਦ ਜੇ ਦਰਵਾਜ਼ੇ ਗਏ ਨਹੀਂ ਆ ਹੀ ਲੱਭਦੇ ਰਹੇ ਨਹੀਂ ਲੱਭੇ ਫੇਰ ਕੋੜੀ ਤੁੰਗ ਵਾਲੇ ਭਾਨੀ ਜਿੰਦੰਦੀ ਗੱਲ ਹੈ ਬੱਚੇ ਦੀ 12 15 ਤਰੀਕ ਨੂੰ 15 ਤਰੀਕ ਨੂੰ ਫੇਰ ਅਗਲੇ ਦਿਨ ਸੂਤ ਰਾਤ ਆਈ ਆ ਸਵੇਰ ਵੀ ਆਈ ਤੇ 9 ਵਜੇ ਲੱਭੇ ਹਨ ਸਾਡੇ ਪਿੰਡ ਤੇ ਜੇ ਕਿਉਂ ਰੁਕਦੇ ਕੱਢੀ ਉਹਨਾਂ ਨੇ ਕਿੰਨੇ ਕਿੰਨੇ ਸਾਲ ਦੇ ਬੱਚੇ 12 ਸਾਲ ਦੀ ਲੜਕੀ 13 ਸਾਲ ਦਾ ਲड़का ਕੀ ਨਾਂ ਹੈ ਬੱਚਿਆਂ ਦਾ ਪ੍ਰਿੰਸ ਲੜਕੇ ਦਾ ਨਾਂ ਲ ਕੁੜੀ ਦਾ ਨਾਂ ਲక్ష్ਮੀ ਉਸ ਤੋਂ ਉੱਪਰ ਕੀ ਕਾਰਵਾਈ ਕੀਤੀ ਗਈ ਹੈ ਕਾਰਵਾਈ ਉਹਨਾਂ ਨੇ ਇਹੋ ਲਾਭਿਆ ਮੇਰਾ ਨਾਂ ਲਗਾ ਲਾਈ ਜਾਂਦੀ ਆ ਤੂੰ ਨਹੀਂ ਸਕਿਆ ਤੇ ਫਿਰ ਕੱਲ ਬੱਚਿਆਂ ਦਾ ਪੋਸਟਮਾਰਟਮ ਹੋਇਆ ਹਾਂਜੀ ਹੋਇਆ ਹੁਣ ਕਿੱਥੇ ਉਹ ਲਾਚਾਂ ਕਿੱਥੇ ਨੇ ਲਾਚਾਂ ਕਰ ਦਿੱਤਾ ਨਾ ਸਸਤਾ ਕਰ ਦਿੱਤੇ ਕਿੰਨੇ ਸਾਲੋਂ ਤੋਂ ਇਸ ਜਿਹੜਾ ਪੱਠੇ ਦਾ ਰਹਿ ਰਹੀ ਤੁੰ 13 ਸਾਲ ਦੀ ਪੱਟੇ ਵਾਲੇ ਨੇ ਕੁੱਟਿਆ ਦਵਾ ਦੇ ਇਹਨਾਂ ਦਾ ਫਰਜ ਬੰਦਾ ਸੀ ਨਾ ਬੰਦ ਕਰਾਉਣਾ ਤੇ ਜੇ ਸੁੱਕਾ ਹੁੰਦਾ ਤੇ ਫਿਰ ਵੱਜ ਜਾਂਦੇ ਤੇ ਜੇ ਪਾਣੀ ਵਿੱਚ ਭਰਿਆ ਇਹਨਾਂ ਦਾ ਵੀ ਲਾਪਰਵਾਹੀ ਆ ਇਹ ਬੰਦ ਕਰਦੇ ਟੋਏ ਨੂੰ ਜਦੋਂ ਫੇਰ ਬੰਦ ਹੋ ਗਈ ਆ ਜਦੋਂ ਫੇਰ ਬੰਦ ਹੈ ਵਾਸਤੇ ਹਾਂ ਬੰਦ ਹੋ ਗਈ ਤੇ ਬੰਦ ਕਰ ਦਿੰਦੇ ਇਹਨਾਂ ਦੀ ਲਾਪਰਵਾਹੀ ਨਾ ਬੱਚੇ ਗਏ ਸਾਡੀ ਨਹੀਂ ਤੇ ਇੱਧਰ ਕਦੇ ਆਏ ਨਹੀਂ ਕੀ ਮੰਗ ਕਰਦੇ ਸਰਕਾਰ ਤੋਂ ਅਹੀਂ ਆਪ ਗਰੀਬ ਹੈ ਪਤੀ ਮੇਰਾ ਉਂਝ ਨਹੀਂ ਹੈਗਾ ਸਿਰ ਤੇ ਛੋਟੇ ਛੋਟੇ ਬੱਚੇ ਕਿੱਦਾਂ ਜ਼ਿੰਦਗੀ ਬਤਾऊं ਮੈਂ ਤੇ ਹਾਂਜੀ ਇਹ ਜਿਹੜੇ ਬੱਚੇ ਜਿਹੜੇ ਇਹ ਮੇਰੇ ਘਰ ਸੈਕੰਡ ਮੈਰਿਜ ਵਿੱਚ ਹਾਂਜੀ ਕੀ ਮੈਂ ਕਰਦੇ ਹਾਂ ਆਪਾਂ ਪ੍ਰਸ਼ਾਸਨ ਨੂੰ ਕੀ ਮੈਂ ਤੁਹਾਨੂੰ ਪਤਾ ਬੱਚੇ ਛੋਟੇ ਛੋਟੇ ਸਾਡੇ ਕਿੱਦਾਂ ਹੀ ਬਿਜਾਰਾ ਕਰਾਂਗੇ ਕਿੱਦਾਂ ਪਾਲੂ ਬੱਚੇ ਛੋਟੇ ਮੈਂ ਇੱਕ 2 ਸਾਲ ਦੀ ਹੈ ਇੱਕ 2 ਸਾਲ ਦੀ ਹੈ ਇੱਕ 5 ਸਾਲ ਦੀ ਹੈ ਇਹ ਸਕੂਲ ਨਹੀਂ ਜਾਂਦੇ ਬੱਚੇ ਜਿਹੜੇ ਨਾ ਬੱਚੇ ਨਹੀਂ ਸਕੂਲੇ ਜਾਂਦੇ ਨਾ ਪਿਓ ਪੂਰਾ ਹੋ ਗਿਆ ਤੇ ਫਿਰ ਕੰਮ ਮੇਰੇ ਨਾਲ ਕਰਉਂਦੇ ਪੱਟੇ ਤੇ ਮੈਂ ਇਕੱਲੀ ਕਿੱਦਾਂ ਕਰ ਲਵਾਂਗੀ ਕੰਮ ਪਿਛੋਂ ਤੁਸੀਂ ਕਹਦੇ 13 ਸਾਲ ਤੋਂ ਚੰਦ ਸੁੱਜੇ ਪੱਠੇ ਪਿਛੋਂ ਕਿੱਥੋਂ ਰਹਿਣ ਵਾਲੇ ਜੀ ਇੱਥੇ ਤੇਕੇ ਮੇਰੇ ਨਹੀਂ ਨਹੀਂ ਪਿਛੇ ਜਿਹੜੇ ਤੁਹਾਡੇ ਜਿਹੜੇ ਸਹੁਰੇ ਕਿੱਥੋਂ ਰਹਿਣ ਚਾਟੀ ਬੇਨ ਗੋਬਿੰਦ ਜੀ ਕਿਹੜਾ ਪੱਠਾ ਚੰਦ ਸੁੱਜਾ ਅਸੇ ਤੇ ਸਵੇਰੇ 9 ਵਜੇ ਹੁੰਨੇ ਆ ਸਾਂਝਾ ਮਨੁਸ਼ੀ ਹੈ ਜੇ ਅਸੀਂ ਪਰੇ ਘਰ ਚੱਜਦੇ ਨੇ ਤੇ 7 ਵਜੇ ਤੱਕ ਤੇ ਬੱਚੇ ਉਹ ਜਮ ਜਿਹੜਾ ਇਹਨਾਂ ਦਾ ਜਮਾਦਾਰ ਹੈ ਮੈਂ ਨਾ 7 ਵਜੇ ਤੱਕ ਤੱਕ ਕਹਿੰਦਾ ਮੈਂ ਵੇਖਿਆ ਠੀਕ ਠਾਕ ਸੀ ਤੇ ਉਸ ਤੋਂ ਬਾਅਦ ਕੀ ਗੱਲ ਹੋ ਗਈ ਤੇ ਸਾਨੂੰ ਇਸ ਚੀਜ਼ ਬਾਰੇ ਤੇ ਪਤਾ ਨਹੀਂ ਲੱਗਦਾ ਤੇ ਸਰ ਜੀ ਤੁਹਾਡੀ 컬러 ਮਤਲਬ ਕੰਬਦੇ ਆ ਹਾਂ ਜੀ ਦੰਦ ਹਾਂ ਜੀ ਤੇ ਜੋ ਸਰ ਟੋਇਆ ਪੁਰਿਆ ਹੁੰਦਾ ਤੇ ਹਾਸਾ ਜਿਹਾ ਨਹੀਂ ਆਵਦਾ ਨਹੀਂ ਨਹੀਂ ਇਹਦਾ ਕੋਈ ਰੀਜਨ ਨਹੀਂ ਆ ਟੋਇ ਦਾ ਇਹ ਤੇ ਜਦੋਂ ਦਾ 40 40 45 ਸਾਲ ਹੋ ਗਏ ਪਟੇ ਨੂੰ ਟੋਇਆ ਇਤਰਾਹੀ ਹੈ ਸ਼ੁਰੂ ਤੋਂ ਹੀ ਹੈ ਮਤਲਬ ਸਾਡੇ ਇੱਕ ਪੱਠੇ ਚ ਨਹੀਂ ਆ तकरीबन ਸਾਰਿਆਂ ਚ ਹੁੰਦਾ ਵਾ ਉਹਦਾ ਨਹੀਂ ਇਹ ਚੱਕਰ ਨਹੀਂ ਹੁੰਦਾ ਵਾ ਮੰਨ ਲਓ ਸਟਾਰਟਿੰਗ ਦੇ ਸ਼ੁਰੂ ਦੇ ਵਿੱਚ ਸਾਰੇ ਟੋਏ ਹੁੰਦੇ ਆ ਪੱਠੇ ਦੇ ਵਿੱਚ 40 6 45 ਸਾਲ ਹੋ ਗਏ ਇਤਨਾ ਹੀ ਚੱਲਦਾ ਕੰਮ ਹੈ ਪੱਠੇ ਦਾ ਤੇ ਹਾਸਾ ਅਜ ਤੱਕ ਤੇ ਕਦੇ ਕੋਈ ਹੋਇਆ ਨਹੀਂ ਇਹ ਤੇ ਮਨ ਕਿਸਮਤ ਮਾੜੀ ਚੱਕਰ ਆ ਬੱਚੇ ਅਕਸਰ ਖੇਡਦੇ ਰਹਿੰਦੇ ਬੱਚੇ ਤੇ ਅਕਸਰ ਖੇਡਦੇ ਇਹਦੇ ਫਿਰ ਪਰਿਵਾਰ ਨੂੰ ਵੀ ਦੇਖਣਾ ਚਾਹੀਦਾ ਕਿ ਅਸੀਂ ਆਪਣੇ ਬੱਚਿਆਂ ਦੀ ਕੇਅਰ ਕਰੀਏ ਕੁਛ ਕਿਨੇ ਚਿਰ ਤੋਂ ਤੁਹਾ ਕੰਮ ਕਰਦੇ ਹਨ ਹਨ ਇਹ ਕਿੰਨੇ ਚਿਰ ਤੋਂ ਕੰਮ ਕਰ ਰਹੇ ਇੱਥੇ ਮੈਨੂੰ 2 ਸਾਲ ਹੋ ਗਏ ਤੁਹਾਨੂੰ ਲੱਗਦਾ ਨਹੀਂ ਕਿ ਬੱਚੇ ਜਵਾਨ ਸੀਗੇ ਮੈਂ ਵੀ ਇਸੇ ਚੁੱਕਨੇ ਤੇ ਇਹ 10 ਸਾਲ ਹੀ ਹੈ ਇਹ ਬਾਲ ਮਜ਼ਦੂਰੀ ਵੀ ਤੋਂ ਨੇ ਇਹਨਾਂ ਕੋਲ ਨਹੀਂ ਕੋਈ ਬਾਲ ਮਜ਼ਦੂਰੀ ਨਹੀਂ ਸਾਡੇ ਕੋ ਆਏ ਹੁਣ 3 ਮਹੀਨੇ ਹੋ ਗਏ ਇਹਨਾਂ ਦੇ ਡੈਡੀ ਦੀ ਡੈਥ ਹੋ ਗਈ 3 ਮਹੀਨੇ ਪਹਿਲਾਂ ਉਹ ਕਹਿੰਦੀ 12 ਸਾਲ ਤੋਂ ਮੈਕਸੀ ਮੈਂ ਦੱਸ ਦਿੰਦਾ ਵਾਂ ਇੱਥੋਂ ਛੱਡ ਕੇ ਚਲੇ ਗਏ ਇਹ ਚਲੇ ਗਏ ਮੱਦੀਪੁਰੇ ਪੱਠੇ ਤੇ ਇੱਧਰ ਹੈਗਾ ਫਦੇਕਰ ਚੂੜੀਆਂ ਰੋਡ ਤੇ ਮੱਦੀਪੁਰਾ ਪੱਠਾ ਉੱਥੇ ਚਲੇ ਗਿਆ ਤੇ ਅਸੀਂ ਜਦੋਂ ਇਹਦਾ ਡੈਡੀ ਦੀ ਡੈਥ ਹੋ ਗਈ ਤੇ ਫਿਰ ਇਹਨਾਂ ਦਾ ਜਿਹੜਾ ਜਮਾਦਾਰ ਆ ਮੇਨ ਇਹਨਾਂ ਦੇ ਰਿਸ਼ਤੇਦਾਰੀ ਆ ਉਹ ਸਾਡੇ ਕੋਲ ਆਇਆ ਕਿੰਦਾ ਬੋਜੀ ਉੱਥੇ ਉਹਨਾਂ ਨੂੰ ਕੋਈ ਨਹੀਂ ਪੁੱਛਣ ਦਿਆ ਰੋਟੀ ਪਾਣੀ ਤੋਂ ਮਤ ਹੈ ਗਿਆ ਰੋਟੀ ਪਾਣੀ ਨਹੀਂ ਮਿਲਣਿਆ ਸਾਡੇ ਮਾਲਕ ਜਿਹੜੇ ਚੰਗੇ ਆ ਉਹਨਾਂ ਨੇ ਕਿਹਾ ਚੱਲ ਯਾਰ ਕੋਈ ਨਹੀਂ ਇੱਥੇ ਲਿਆ ਮਾੜਾ ਮੋਟਾ ਆਪਣਾ ਕੰਮ ਕਰਨ ਕਰਨਾ ਰੋਟੀ ਪਾਣੀ ਖਾਈ ਜਾਣਗੇ ਅਸੀਂ ਤੇ ਵਧੀਆ ਕੀਤਾ ਅਸੀਂ ਕੋਈ ਮਾੜਾ ਨਹੀਂ ਕੀਤਾ ਉਹਨਾਂ ਨਾਲ ਤੇ ਪੁਲਿਸ ਨੇ ਸਰ ਕੀ ਕਰਵੇ ਕੀ ਦਿਨ ਤੱਕ ਪੁਲਿਸ ਨੇ ਕਾਰਵਾਈ ਹੋ ਗਈ ਤੇ ਇਹ ਬੱਚੇ ਉਹਨਾਂ ਨੇ ਕਰਕੇ ਤੇ ਪੋਸਟਮੈਡਮ ਕਰਾ ਲਿਆ ਤੇ ਕੱਲ ਦੀ ਪਰਿਵਾਰ ਦੀ ਸਹਿਮਤੀ ਨਾਲ ਅਸੀਂ ਸੰਸਕਾਰ ਕੀਤਾ ਪੁਲਿਸ ਵੀ ਆ ਪੁਲਸ ਵਾਲੇ ਵੀ ਆਏ ਕਾਮਰੇਡ ਦੇ ਪ੍ਰਧਾਨ ਵੀ ਸੀ ਕਿ ਉਹਨਾਂ ਦੀ ਸਹਿਮਤੀ ਨਾਲ ਅਸੀਂ ਸੰਸਕਾਰ ਕਰਤਾ ਗਾ